ਹੋਰ ਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਛੋਟਾ ਭਰਾ Nittu Chouhan। ਮੈਨੂੰ ਉਮੀਦ ਹੈ ਕਿ ਤੁਹਾਨੂੰ ਆਪਣੀ ਇਹ ਰੀਲ ਜਾਂ ਵੀਡੀਓ ਪਸੰਦ ਆਊਗੀ ਤੇ ਆਪਣੀ ਵੀਡੀਓ ਦੀ ਤੁਹਾਨੂੰ ਉਡੀਕ ਵੀ ਹੈ। ਪਰ ਬਾਈ ਯਾਰ ਲਾਇਕ ਕਮੈਂਟ ਫੋਲੋ ਜ਼ਰੂਰ ਕਰਿਆ ਕਰੋ ਯਾਰ। ਆਪਣੀ ਵੀਡੀਓ ਦੇ ਉੱਤੇ ਨਾ ਲਾਇਕ ਕਮੈਂਟ ਆ ਜਿਹੜੇ ਤਕਰੀਬਨ ਬਸ ਸੌ ਦੋ ਸੌ ਤੇ ਹੀ ਖੜੇ ਆ। ਕਾਰਨ ਕੀ, ਟੈਲੈਂਟ ਨੂੰ ਲੋਕ ਫੋਲੋ ਨਹੀਂ ਕਰਦੇ ਤੇ ਲੱਚਰਤਾ ਨੂੰ ਲੋਕ ਮਿਲੀਅਨ ਦੇ ਵਿੱਚ ਲੈ ਜਾਂਦੇ ਆ। ਕਿਉਂਕਿ ਜਿਹੜਾ ਬੰਦਾ ਕੋਈ ਸਹੀ ਵੀਡੀਓ ਜਾਂ ਕੋਈ ਗੱਲ ਜਾਂ ਕੋਈ ਗੀਤ ਜਾਂ ਕੋਈ ਵੀ ਆਪਣਾ ਹੁਨਰ ਦਿਖਾਉਂਦਾ, ਉਹਨੂੰ ਲੋਕ ਫੋਲੋ ਨਹੀਂ ਕਰਦੇ ਉਹਨੂੰ, ਕਿਉਂਕਿ ਨਾ ਫੋਲੋ ਕਰਨ ਕਰਕੇ ਉਹ ਬੰਦਾ ਪਿੱਛੇ ਰਹਿ ਜਾਂਦਾ। ਕੋਈ ਬਾਂਹ ਫੜੇ ਚਾਹੇ ਨਾ ਫੜੇ, ਪਰ ਲੋਕਾਂ ਦਾ ਬੰਦੇ ਨੂੰ ਸਹਿਯੋਗ ਦੇਣਾ ਬਹੁਤ ਜ਼ਰੂਰੀ ਹੋ ਜਾਂਦਾ, ਕਿਉਂਕਿ ਸਰੋਤਿਆਂ ਦਾ ਜਿਹੜਾ ਮਾਣ ਹੁੰਦਾ ਹੈ ਇਹ ਬੰਦੇ ਲਈ ਬਹੁਤ ਵੱਡਾ ਹੁੰਦਾ। ਇਹ ਨਸੀਬਾਂ ਵਾਲਿਆਂ ਨੂੰ ਹੀ ਮਿਲਦਾ ਸਰੋਤਿਆਂ ਦਾ ਮਾਣ, ਅਤੇ ਜਿਹੜੇ ਸਰੋਤੇ ਬੰਦੇ ਨੂੰ ਬਹੁਤ ਉੱਪਰ ਬਹੁਤ ਉੱਪਰ ਫਰਸ਼ ਤੋਂ ਅਰਸ਼ ਤੱਕ ਲਿਜਾਣ ਵਾਲੇ ਇਹ ਲੋਕ ਹੀ ਆ ਅਤੇ ਸਿੱਟਣ ਵਾਲੇ ਵੀ ਲੋਕ। ਅਤੇ ਤੁਸੀਂ ਦੇਖ ਲਓ ਆਪਣੀ ਜੀ ਆਪਣੀ ਪੋਸਟ ਚੈੱਕ ਕਰ ਲਓ, ਸਾਰੀਆਂ ਜਿਹੜੀਆਂ ਦੇ ਸੌ ਦੋ ਸੌ ਸੌ ਦੋ ਸੌ ਡੇਢ ਸੌ ਪੌਣੇ ਦੋ ਸੌ ਢਾਈ ਸੌ ਬਸ। ਇੱਥੇ ਜੇ ਆਪਣੇ ਲਾਈਕ ਫੋਲੋਵਰ ਖੜ੍ਹੇ ਆ ਬਸ। ਫੋਲੋਵਰ ਤਾਂ ਹਜ਼ਾਰ ਕੀ ਆ, ਕੋਈ ਬਾਹਲੇ ਨਹੀਂ ਹੈਗੇ। ਆਪਾਂ ਤੇ ਆਪਾਂ ਨੂੰ ਕੰਮ ਕਰਦਿਆਂ ਨੂੰ ਹੋ ਗਿਆ ਨਾ ਵਾਲਾ ਦੋ ਢਾਈ ਸਾਲ ਹੋ ਗਏ, ਪਰ ਆਪਣੀ ਪ੍ਰਮੋਸ਼ਨ ਨਹੀਂ ਹੋਈ ਜੀ ਪੂਰੀ ਉਨੀ ਜਿੰਨੀ ਹੋਣੀ ਚਾਹੀਦੀ ਸੀ ਕਲਾ ਦੇ ਹਿਸਾਬ ਨਾਲ। ਚਲੋ ਕੋਈ ਗੱਲ ਨਹੀਂ, ਖੈਰ ਕਿਤੇ ਆਪਣੇ ਵੀ ਦਿਨ ਫਿਰਨਗੇ, ਬੰਦੇ ਨੂੰ ਭਰੋਸਾ ਨਹੀਂ ਟੁੱਟਣਾ ਨਹੀਂ ਚਾਹੀਦਾ। ਹੋ ਪਿਆਰ ਨਾਲ ਸਮਝਾਇਆ ਉਹ ਸਮਝੇ ਵੀ ਨਹੀਂ, ਹੱਥ ਜੋੜ ਜੋੜ ਕਿਹਾ ਬੰਦੇ ਬਣਦੇ ਵੀ ਨਹੀਂ। ਪਿਆਰ ਨਾਲ ਸਮਝਾਇਆ ਉਹ ਸਮਝੇ ਹੀ ਨਹੀਂ, ਹੱਥ ਜੋੜ ਜੋੜ ਕਿਹਾ ਬੰਦੇ ਬਣਦੇ ਹੀ ਨਹੀਂ। ਜਿੰਨੀਆਂ ਵੀ ਚਗਲਾਂ ਦੇ ਚੱਲਦੇ ਨੇ ਪੇਜ ਓਏ, ਵਾਰਨਿੰਗ ਦਿੱਤੀ ਆ ਗਈ ਸਾਰਿਆਂ ਨੂੰ ਭੇਜ ਓਏ। ਇਹ ਉਪਰਾਲਾ ਦਿਨ ਰਾਤ ਹੋਊਗਾ ਓਏ ਪੰਜਾਬ ਵਿੱਚੋਂ, ਪੰਜਾਬ ਵਿੱਚੋਂ ਆਈ ਗੰਦ ਸਾਫ਼ ਹੋਊਗਾ ਓਏ ਪੰਜਾਬ ਵਿੱਚੋਂ, ਪੰਜਾਬ ਵਿੱਚੋਂ ਆਈ ਗੰਦ ਸਾਫ਼ ਹੋਊਗਾ ਓਏ ਪੰਜਾਬ ਵਿੱਚੋਂ। ਪੈ ਗਿਆ ਅਸਰ ਇਹਦਾ ਸਿਰ ਰਿਹਾ ਸਿੱਧਾ ਦੇਖੋ ਏ, ਹਿਲਾਉਂਦੀਆਂ ਨੇ ਲੱਕ ਜੋ ਦਿਖਾਉਂਦੀਆਂ ਨੇ ਇਹ ਕੋਏ। ਕਿੰਨਾ ਪੈਂਦਾ ਏ ਅਸਰ ਇਹ ਸਿੱਧਾ ਰਿਹਾ ਦੇਖੋ ਏ, ਹਿਲਾਉਂਦੀਆਂ ਜੋ ਲੱਕ ਤੇ ਦਿਖਾਉਂਦੀਆਂ ਨੇ ਇਹ ਕੋਏ। ਕਿਸੇ ਨਾ ਕਿਸੇ ਨੂੰ ਇਹ ਪੈਣਾ ਸੀਗਾ ਰੋਕਣਾ ਓਏ, ਹਰ ਰੋਜ਼ ਹੁੰਦਾ ਇੱਥੇ ਬੱਚਿਆਂ ਦਾ ਸ਼ੋਸ਼ਣਾ।
ਕਿਸੇ ਨਾ ਕਿਸੇ ਨੂੰ ਇਹ ਪੈਣਾ ਕਦੇ ਰੋਕਣਾ ਓਏ, ਹਰ ਰੋਜ਼ ਹੁੰਦਾ ਇੱਥੇ ਬੱਚਿਆਂ ਦਾ ਸੋਚਣਾ। ਉਹ ਕੰਮ ਫਿਰ ਇਹ ਆਪਣੇ ਹੀ ਆਪ ਹੋਊਗਾ ਓਏ ਪੰਜਾਬ ਵਿੱਚੋਂ। ਪੰਜਾਬ ਵਿੱਚੋਂ ਹੀ ਗੰਦ ਸਾਫ਼ ਹੋਊਗਾ ਓਏ ਪੰਜਾਬ ਵਿੱਚੋਂ, ਪੰਜਾਬ ਵਿੱਚੋਂ ਹੀ ਗੰਦ ਸਾਫ਼ ਹੋਊਗਾ ਓਏ ਪੰਜਾਬ ਵਿੱਚੋਂ। ਆਓ ਨਿਤ ਨਵੀਂ ਰੀਲ ਕੋਈ ਆਉਂਦੀ ਅਸਲੀਲ ਓਏ, ਕਰਦੀਆਂ ਜਿਸਮਾਂ ਦੀ ਹਰ ਰੋਜ਼ ਡੀਲ ਓਏ। ਓ ਨਿਤ ਨਵੀਂ ਰੀਲ ਕੋਈ ਆਉਂਦੀ ਅਸਲੀਲ ਓਏ, ਹਰ ਰੋਜ਼ ਹੁੰਦੀ ਆ ਗਈ ਹੁਸਨ ਦੀ ਡੀਲ ਓਏ। ਓ ਚੰਗੀਏ ਜ਼ਮਾਨੇ ਨੂੰ ਦਿੰਦੀਆਂ ਨੇ ਸੇਧ ਓਏ, ਹਰ ਰੋਜ਼ ਵਧੀ ਜਾਂਦੇ ਬੱਚਿਆਂ ਦੇ ਰੇਪ ਓਏ। ਚੰਗੀਏ ਜ਼ਮਾਨੇ ਨੂੰ ਕੀ ਦਿੰਦੀਆਂ ਨੇ ਸੇਧ ਓਏ, ਹਰ ਰੋਜ਼ ਵਧੀ ਜਾਂਦੇ ਬੱਚਿਆਂ ਦੇ ਰੇਪ ਓਏ। ਉਹ ਨਹੀਂ ਇਹਨਾਂ ਦਾ ਓਏ ਪੱਤਾ ਇੱਥੋਂ ਸਾਫ਼ ਹੋਊਗਾ ਓਏ ਪੰਜਾਬ ਵਿੱਚੋਂ। ਓ ਹੋ ਹੋ ਪੰਜਾਬ ਵਿੱਚੋਂ ਹੀ ਗੰਦ ਸਾਫ਼ ਹੋਊਗਾ ਓਏ ਪੰਜਾਬ ਵਿੱਚੋਂ, ਪੰਜਾਬ ਵਿੱਚੋਂ ਹੀ ਗੰਦ ਸਾਫ਼ ਹੋਊਗਾ ਓਏ ਪੰਜਾਬ ਵਿੱਚੋਂ। ਹਾਏ, thank you by, love you ਸਾਰਿਆਂ ਨੂੰ, ਧੰਨਵਾਦ।